ਪਟਿਆਲੇ ਲੋਕ ਸਭਾ ਤੋਂ ਪਹੁੰਚੇ ਸਾਡੇ ਵਿਚਕਾਰ ਮਹਾਰਾਣੀ ਪਰਨੀਤ ਕੌਰ ਜੀ ਨਾਲ ਅਸੀਂ ਵਿਚਾਰ ਸਾਂਝੇ ਕਰਨੇ ਨੇ। ਆਉਣ
ਦੇ ਵਿੱਚ ਕੰਮ ਕਰਦੇ ਹੋਏ ਸਾਰੇ ਜਿਹੜੇ ਤੁਸੀਂ ਅੱਜ ਇੱਥੇ ਆਪਣਾ ਸਮਾਂ ਕੱਢ ਕੇ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਧੰਨਵਾਦ ਕਰਦੀ ਹਾਂ ਚਰਨਜੀਤ ਜੀ ਦਾ, ਜਿਨ੍ਹਾਂ ਨੇ ਇਹ ਮੌਕਾ ਦਿੱਤਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਨੌਕਰੀ ਤੇ ਲਾ ਕੇ ਤੁਹਾਡੀ ਜਿਹੜੀ ਤੁਹਾਡੀਆਂ ਜਿਹੜੀਆਂ ਪਰਿਵਾਰਾਂ ਪਰਿਵਾਰ ਨੇ, ਉਹਨਾਂ ਦਾ ਇਹ ਪਾਲਣ ਪੋਸ਼ਣ ਤੁਸੀਂ ਕਰ ਸਕਦੇ ਹੋ। ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਫਖਰ ਹੈ ਕਿ ਜਦ ਅਸੀਂ ਇਹਦੇ ਸਾਹਮਣੇ ਜਾਈਏ ਔਰ ਐਡੀ ਸੋਹਣੀ ਪਰਸੈਂਟ ਕਿਸੇ ਨਾਲ ਕੋਈ ਨਹੀਂ ਹੁੰਦਾ, ਜਿਹਨੂੰ ਮੈਜੋਰਿਟੀ ਮਿਲ ਜਾਂਦੀ ਉਹ ਜਿੱਤਦੇ ਨੇ। ਔਰ ਆਪਣੇ ਮਨ ਤੋਂ ਜਿਹੜਾ ਨਾਲ ਲੱਗੇ ਉਹ ਕੰਮ ਵੀ ਬਹੁਤ ਵਧੀਆ ਕਰਦੇ ਨੇ। ਤਾਂ ਠੀਕ ਹੈ, ਕਿਸਾਨਾਂ ਦਾ ਆਪਣਾ ਹੱਕ ਹੈ, ਦੂਜਿਆਂ ਦਾ ਆਪਣਾ ਹੱਕ ਹੈ, ਪਾਰਟੀਆਂ ਕਈ ਨੇ, ਤਾਂ ਹਾਲੇ ਤਾਂ ਰਣਨੀਤੀ ਦੇ ਵਿੱਚ ਕਈ ਕੁਝ ਹੋਊਗਾ, ਅੰਤ ਦੇ ਵਿੱਚ ਲੋਕ ਫਤਵਾ ਦੇਣਗੇ।
ਤੇ ਚੋਣ ਕਮਿਸ਼ਨ ਨੂੰ ਜਿਹੜੇ ਹਨ ਜਾਖੜ ਸਾਹਿਬ ਨੇ ਚਿੱਠੀ ਭੇਜੀ ਆ ਵੀ ਕਿਸਾਨ ਰੋਕ ਵੀ ਸਕਦੇ ਨੇ ਵੋਟਰਾਂ ਨੂੰ, ਕਿਸ ਤਰ੍ਹਾਂ ਦੇ ਤੁਹਾਨੂੰ ਲੱਗਦਾ ਖਦਸ਼ਾ ਹੈਗਾ?
ਨਹੀਂ, ਦੇਖੋ, ਇਹਨਾਂ ਨੇ ਕਿਹਾ ਵੀ ਹੈ, ਹੁਣ ਵੀ ਕਰ ਰਹੇ ਨੇ, ਅੱਗੇ ਨੂੰ ਕਰਨਗੇ ਵੀ। ਤਾਂ ਸਭ ਦਾ ਹੱਕ ਹੈ ਵੋਟ ਪਏ, ਸਾਡਾ ਹੱਕ ਹੈ ਕਿ ਸਾਡੇ ਬੂਥ ਲੱਗਣ, ਸਾਡੇ ਬੰਦੇ ਜਾ ਕੇ ਵੋਟ ਪਾਉਣ। ਇਹ ਜਮਾਂਦਰੂ ਹੱਕ ਹੈ ਸਾਰਿਆਂ ਦਾ, ਇਹ ਸਾਡਾ ਲੋਕਤੰਤਰ ਹੱਕ ਹੈ। ਤਾਂ ਇਹਨੂੰ ਇਹਦੀ ਹਿਫਾਜ਼ਤ ਕਰਨੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ ਔਰ ਮੇਰੇ ਖਿਆਲ 'ਚ ਕਰਨਗੇ। ਸੋ ਇਸ ਕਰਕੇ ਜਿਹੜੀ ਸਾਨੂੰ ਸ਼ੰਕਾ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਾਡੀ ਪਾਰਟੀ ਨੇ ਦੱਸਿਆ।
ਮੁੱਖ ਮੰਤਰੀ ਮੁੱਖ ਮੰਤਰੀ ਕਹਿ ਰਹੇ ਨੇ ਵੀ ਹਜ਼ਾਰ ਰੁਪਇਆ ਇਲੈਕਸ਼ਨ ਤੋਂ ਬਾਅਦ ਵੀ ਸ਼ੁਰੂ ਆਗਾ, ਮਹਿਲਾਵਾਂ ਨੂੰ ਉਹਨੇ ਭਰੋਸਾ ਦਿੱਤਾ, ਇੱਕ ਇੱਕ ਹਜ਼ਾਰ।
ਡਾਕਟਰ ਗੁਰਪ੍ਰੀਤ ਕੌਰ ਦੀ ਵੀ ਸਟੇਟਮੈਂਟ ਸੀ, ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਕੋਈ ਭਰੋਸਾ ਨਹੀਂ। ਪਹਿਲੇ ਛੱਬੀ ਛੱਬੀ ਹਜ਼ਾਰ ਦੇ ਦੇਣ, ਉਸ ਦੇ ਬਾਅਦ ਫਿਰ ਹਜ਼ਾਰ ਦੀ ਗੱਲ ਕਰਨ।
ਤੁਸੀਂ ਐਡਵਰਟਾਈਜ਼
ਔਰ ਉਹਨਾਂ ਦੇ ਜਿਹੜੇ ਭਾਈਵਾਲ ਨੇ ਉਹ ਕਹਿੰਦੇ ਅਸੀਂ ਲੱਖ ਦੇਵਾਂਗੇ।
ਹੂੰ
ਸੋ ਦੇਖ ਲੈਣ, ਮੈਂ ਤਾਂ ਕਹਿੰਦੀ ਹਾਂ ਮਹਿਲਾ ਨੂੰ ਜਿੰਨਾ ਮਰਜ਼ੀ ਮਿਲੇ ਵਧੀਆ।
ਤੁਸੀਂ ਕਹਿ ਰਹੇ ਸੀ ਵੀ ਐਡਵਰਟਾਈਜ਼ਮੈਂਟ ਤੇ ਬਹੁਤ
ਖਰਚਾ ਤਾਂ ਅਫੀਸ਼ੀਅਲ ਬਜਟ ਹੈ, ਮੈਨੇ ਕੀ ਕਹਿਣਾ, ਉਹ ਤਾਂ ਸਭ ਨੂੰ ਪਤਾ, ਸਾਢੇ ਸੱਤ ਸੌ ਕਰੋੜ ਅਫੀਸ਼ੀਅਲੀ ਬਜਟ 'ਚ ਪਾਸ ਕੀਤਾ ਹੋਇਆ।
ਹੂੰ। ਤੇ ਅਹ, ਜਿਹੜੇ ਹੈਗੇ ਚੰਨੀ ਜੀ ਕਹਿ ਰਹੇ ਨੇ ਵੀ ਜਦੋਂ ਤੋਂ ਮੋਦੀ ਆਏ ਨੇ ਵੀ ਪੰਜਾਬ 'ਚ ਜਿਹੜਾ ਗਾਹ ਪਾਤਾ ਮੋਦੀ ਨੇ, ਵੀ ਫਲੋਪ ਰਹੀ ਆ, ਕੋਈ ਰੋਡ ਮੈਪ ਹੀ ਨਹੀਂ ਸੀ, ਨਾ ਕੁਛ ਐਲਾਨ ਕਰਕੇ ਗਏ ਨੇ।
ਫੇਸ ਮੈਮ ਇੱਧਰ ਰੱਖੋ ਪਲੀਜ਼।
ਦੇਖੋ, ਮੋਦੀ ਜੀ ਦਾ ਰੋਡ ਮੈਪ ਸਭ ਨੂੰ ਪਤਾ ਹੈ, ਸਾਰੇ ਦੇਸ਼ 'ਚ ਰੋਡ ਮੈਪ ਹੈ, ਰੋਡ ਰੋਡ ਹੀ ਰੋਡ ਨੇ, ਪਹਿਲੇ ਉੱਥੇ ਹੀ ਦੇਖ ਲਓ ਸਾਰੀਆਂ ਸਕੀਮਾਂ, ਉਹ ਰੋਡ ਮੈਪ ਹੈ ਕਿ ਕੀ ਹੈ।
ਇਹੀ ਰੋਡ ਮੈਪ ਹੈ ਔਰ ਮੋਦੀ ਜੀ ਆਪਣਾ ਰਿਸ਼ਤਾ ਬਣਾ ਰਹੇ ਨੇ। ਔਰ ਚਲੋ ਵਿਰੋਧੀ ਪਾਰਟੀਆਂ ਨੇ ਕਹਿਣਾ ਜੋ ਕਹਿਣਾ, ਲੋਕਾਂ ਨੇ ਵੋਟਾਂ ਪਾਣੀਆਂ ਨੇ।
ਉਹ ਕਹਿੰਦੇ ਐਲਾਨ ਹੀ ਨਹੀਂ ਕਰਕੇ ਗਏ, ਕੁਛ ਨਾ ਕੁਛ ਤਾਂ ਐਲਾਨ ਕਰਕੇ ਜਾਣਾ ਨਾਲ ਇੱਕ ਤਾਂ ਠੀਕ ਹੈ।
ਕਿਸਾਨਾਂ ਸੰਬੰਧੀ ਕੋਈ ਐਲਾਨ ਵਿਰੋਧੀ ਪਾਰਟੀ ਕਹਿੰਦੀ ਮੋਦੀ ਜੀ ਨਹੀਂ ਕਰਕੇ ਗਏ ਬਿਲਕੁਲ ਵੀ।
ਕਹਿੰਦੇ ਕੋਈ ਕਾਲਜ ਜਾਂ ਹੋਰ।
ਐਲਾਨ ਜਦ ਜਦ ਨਹੀਂ ਕਿਉਂ ਕਰਨ, ਜਦ ਨਵੀਂ ਗਵਰਨਮੈਂਟ ਬਣੂਗੀ, ਨਵੀਂ ਗਵਰਨਮੈਂਟ ਦੇ ਇਹ ਜ਼ਿੰਮੇਵਾਰੀ ਹੋਊਗੀ ਤਾਂ ਐਲਾਨ ਕਰਾਵਾਂਗੇ।
ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੈਪਟਨ ਤੇ ਅ, ਤਿੱਖਾ ਹਮਲਾ ਬੋਲਿਆ ਕਿ ਆਪਣੇ ਮਹਿਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ। ਇਸ ਤਿੱਖੀ ਪ੍ਰਤੀਕਿਰਿਆ ਨੂੰ ਕਿਵੇਂ ਵਾਚ ਕਰਦੇ ਹੋ?
ਸਾਰੇ ਪੰਜਾਬ ਨੇ ਦੋ ਵਾਰੀ ਮੁੱਖ ਮੰਤਰੀ ਬਣਾਇਆ, ਕਾਂਗਰਸ ਦੀ ਸਰਕਾਰ ਉਹਨਾਂ ਕਰਕੇ ਆਈ। ਜੇ ਕੁਝ ਕੀਤਾ ਨਹੀਂ ਹੁੰਦਾ ਤਾਂ ਇਹ ਆਪ ਵੀ ਰਾਜਾ ਵੜਿੰਗ ਅੱਜ ਨਾ ਕਿਸੇ ਐਮ ਐਲ ਏ ਬਣਦਾ ਨਾ ਕੁਛ ਬਣਦਾ।
ਰਾਹੁਲ ਗਾਂਧੀ ਜੀ ਆ ਰਹੇ ਨੇ ਪੰਜਾਬ ਫੇਰੀ ਤੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਕਿੰਨਾ ਕੁ ਪ੍ਰਭਾਵ ਪਏਗਾ?
ਕਿੰਨਾ ਕੁ ਲੱਗਦਾ ਫਰਕ ਪਊ?
ਉਹ ਤਾਂ ਉਹਦੇ ਬਾਅਦ ਹੀ ਪਤਾ ਚੱਲੂ ਜਦ ਵੋਟਾਂ ਪੈਣਗੀਆਂ।
ਠੀਕ ਹੈ।
ਜ਼ਿਆਦਾ ਤੇਜ਼ੀ ਕੀਤੀ ਹੋਈ ਹੈ, ਸਿਖਰ ਤੇ ਲੈ ਕੇ ਜਾਵਾਂਗੇ। ਔਰ ਬਹੁਤ ਵਧੀਆ ਹੋਇਆ ਮੋਦੀ ਜੀ ਆਏ, ਉਹਦੀ ਲੋਕਾਂ ਨੂੰ ਸੁਣਾਇਆ, ਆਪਣੀ ਗੱਲ ਕੀਤੀ ਔਰ ਉਹਦੇ ਨਾਲ ਚੋਣ ਪ੍ਰਚਾਰ 'ਚ ਬਹੁਤ ਜ਼ਿਆਦਾ ਵਾਧਾ ਹੋ ਗਿਆ।
ਅਹ ਕਿਸ ਤਰ੍ਹਾਂ ਲੱਗ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਟਿਆਲਾ ਦੇ ਵਿੱਚ ਰੈਲੀ ਕਰਨੀ ਪਈ ਆ, ਉਹਦੇ ਨਾਲ ਕਿੰਨਾ ਕੁ ਵੋਟ ਬੈਂਕ ਆ ਜਿਹੜਾ?
ਕਰਨੀ ਪਈ ਨਹੀਂ, ਅਸੀਂ ਮੰਗ ਕੇ ਲੈ ਕੇ ਆਏ ਹਾਂ ਉਹਨਾਂ ਨੂੰ।
ਜੀ ਜੀ
ਲੋਕ ਚਾਹਵਾਨ ਸੀ ਕਿ ਉਹ ਆਉਣ ਔਰ ਜੋ ਪ੍ਰਸ਼ਾਸਨ ਨੇ ਪੂਰੀ ਕੋਸ਼ਿਸ਼ ਕੀਤੀ ਕਿ ਰੋਕੀਏ, ਕਿਸਾਨਾਂ ਨੇ ਲਾਏ, ਉਸ ਦੇ ਬਾਵਜੂਦ ਰਿਕਾਰਡ ਤੋੜ ਰੈਲੀ ਹੋਈ। ਔਰ ਮੈਂ ਤਾਂ ਧੰਨਵਾਦ ਕਰਦੀ ਹਾਂ ਇੱਕ ਇੱਕ ਦਾ, ਬੜੇ ਔਖੇ ਤਰੀਕੇ ਨਾਲ ਆਏ, ਬੜੀ ਗਰਮੀ 'ਚ ਆਏ। ਔਰ ਸਾਡੇ ਪਟਿਆਲੇ ਬਾਜ਼ਾਰ ਨੇ, ਬਾਜ਼ਾਰ ਉਹਨਾਂ ਨੇ ਜਦ ਦੇਖਿਆ ਕਿ ਬੱਸਾਂ ਰੋਕ ਰਹੀਆਂ ਨੇ, ਬਾਜ਼ਾਰ ਬੰਦ ਕਰਕੇ ਆਪ ਆ ਕੇ ਚਾਰ ਘੰਟੇ ਬੈਠ ਕੇ ਗਏ। ਇਹ ਲੋਕਾਂ ਦਾ ਪਿਆਰ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਉਹ ਦਿੱਲੀ ਤੋਂ ਚੱਲਦੀ ਆ ਤੇ ਇੱਕ ਤਰੀਕ ਨੂੰ ਕੇਜਰੀਵਾਲ ਨੇ ਫੇਰ ਜੇਲ੍ਹ ਚਲੇ ਜਾਣਾ ਕਿ ਜੇਲ੍ਹ ਤੋਂ ਚੱਲੂ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ? ਨਸ਼ੇ ਦਾ ਬੋਲਬਾਲਾ ਬਹੁਤ ਆ ਪੰਜਾਬ ਦੇ ਵਿੱਚ।
ਦੇਖੋ, ਸੱਚਾਈ ਹੈਗੀ ਹੈ। ਕੋਰਟ ਨੇ ਕੇਜਰੀਵਾਲ ਨੂੰ ਪਹਿਲੀ ਤਰੀਕ ਤੱਕ ਰੱਖਿਆ, ਪਹਿਲੀ 'ਚ ਜਾਣਗੇ, ਫਿਰ ਜਦ ਬੇਲ ਮਿਲੂਗਾ ਤਦ ਹੀ ਬਾਹਰ ਆਉਣਗੇ। ਔਰ ਜਿਸ ਤਰ੍ਹਾਂ ਤੁਸੀਂ ਨਸ਼ੇ ਦਾ ਕਿਹਾ, ਇਹ ਤਾਂ ਦਿਨ ਪਰ ਦਿਨ ਸਪੀਡ ਫੜੀ ਜਾ ਰਿਹਾ ਹੈ। ਮਾਵਾਂ ਰੋ ਰਹੀਆਂ ਨੇ, ਕੁੱਲ ਖਤਮ ਹੋ ਰਿਹਾ ਜਾਂ ਬੱਚੇ ਚੋਰ ਬਣ ਰਹੇ ਨੇ, ਲੁੱਟਾਂ ਖੋਹਾਂ ਕਰ ਰਹੇ ਨੇ ਕਿਉਂਕਿ ਨਸ਼ੇ ਚਾਹੀਦੇ ਨੇ ਉਹਨਾਂ ਨੂੰ। ਔਰ ਇਸ ਤੋਂ ਮਾੜੇ ਭਾਗ ਪੰਜਾਬ ਦੇ ਹੋ ਨਹੀਂ ਸਕਦੇ ਕਿ ਇੱਕ ਥਾਂ ਰੁਕਣ ਦੇ ਬਜਾਏ ਇਹ ਜ਼ਿਆਦਾ ਵੱਧ ਰਿਹਾ।
ਕੈਪਟਨ।
ਮੈਂ ਸਰਕਾਰ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਨੇ ਸ਼ੁਰੂਆਤ ਵੀ ਕਰਤੀ। ਅਮਿਤ ਸ਼ਾਹ ਜੀ ਨੇ ਕਿਹਾ ਕਿ ਅਸੀਂ ਸੈਂਟਰ ਅਲੱਗ ਖੋਲ੍ਹਾਂਗੇ ਸੈਂਟਰ ਵੱਲੋਂ ਕਿ ਉਹ ਵੀ ਹਿੱਸਾ ਪਾਉਣ ਇਸ ਨੂੰ ਰੋਕਣ ਦੇ ਲਈ। ਸਾਡੇ ਦੇਸ਼ ਦੀ ਜੋ ਭਵਿੱਖ ਹੈਗਾ ਉਸ ਨੂੰ ਕੌਣ ਸਾਂਭ ਸਕਦਾ ਹੈ? ਔਰ ਮੇਰੇ ਪਰਿਵਾਰ ਨੇ ਔਰ ਮੈਨੇ।
ਮਹਾਰਾਣੀ ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ, ਮਹਾਰਾਜਾ ਅਮਰਿੰਦਰ ਸਿੰਘ ਜੀ।